ਗੁਰੂਆਂ ਪੀਰਾਂ ਦੀ ਧਰਤੀ ਪੰਜਾਬ, ਯੋਧੇ ਸੂਰਬੀਰਾਂ ਦੀ ਧਰਤੀ ਪੰਜਾਬ, ਸ਼ਹੀਦਾਂ ਦੀ ਧਰਤੀ ਪੰਜਾਬ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਧਰਤੀ ਪੰਜਾਬ, ਸਰਦਾਰ ਹਰੀ ਸਿੰਘ ਨਲੂਏ ਦੀ ਧਰਤੀ ਪੰਜਾਬ, ਬੰਦਾ ਸਿੰਘ ਬਹਾਦਰ ਦੀ ਧਰਤੀ ਪੰਜਾਬ, ਸ਼ਹੀਦ ਊਧਮ ਸਿੰਘ, ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭੇ ਹੋਰਾਂ ਦੀ ਧਰਤੀ ਪੰਜਾਬ। ਰੰਗਲੇ ਪੰਜਾਬ ਦੀ ਸਿਫਤ ਸੁਣਾਵਾਂ ਬਈ ਇੱਥੇ ਰੱਬ ਵਰਗੀਆਂ ਮਾਵਾਂ, ਧਰਤੀ ਪੰਜ ਦਰਿਆ ਦੀ ਰਾਣੀ, ਆਓ ਇਸ ਦਾ ਸਰਬਤ ਵਰਗਾ ਪਾਣੀ, ਆਓ ਇਸ ਦਾ ਸਰਬਤ ਵਰਗਾ ਪਾਣੀ। ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਵੰਡਣ ਵਾਲੇ ਵੰਡ ਗਏ ਪੰਜ ਦਰਿਆਵਾਂ ਨੂੰ, ਪਾਣੀ ਅੱਜ ਵੀ ਇੱਕੋ ਲੈਅ ਵਿੱਚ ਵਗਦਾ ਏ। ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ, ਪੰਜਾਬ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਵਸਦਾ ਏ। ਖਿੱਚ ਲੈ ਜੱਟਾ ਖਿੱਚ ਤਿਆਰੀ, ਪੇਚਾ ਪੈ ਗਿਆ ਸੈਂਟਰ ਨਾਲ, ਖੇਤ ਤੇਰੇ ਨੇ ਵਾਹੁਣ ਨੂੰ ਫਿਰਦੇ ਜੋ ਪੱਧਰ ਕੀਤੇ ਐਂਟਰ ਨਾਲ। ਖਿੱਚ ਲੈ ਜੱਟਾ ਖਿੱਚ ਤਿਆਰੀ, ਪੇਚਾ ਪੈ ਗਿਆ ਸੈਂਟਰ ਨਾਲ। ਸੋ ਗੱਲ ਕਰੀਏ, ਇਹ ਉਹ ਦੇਸ਼ ਦਾ ਅੰਨਦਾਤਾ ਹੈ, ਆਪਣੇ ਹੱਕ ਲੈਣ ਆਇਆ ਹੈ। ਅਸੀਂ ਭੀਖ ਮੰਗਣ ਨਹੀਂ ਆਏ। ਜਦੋਂ ਸੰਨ ਸੱਠ ਇਕਾਹਠ ਦੇ ਵਿੱਚ ਦੇਸ਼ ਦੇ ਵਿੱਚ ਅਨਾਜ ਦੀ ਐਮਰਜੈਂਸੀ ਲੱਗੀ ਸੀਗੀ, ਉਦੋਂ ਭਾਰਤ ਸਰਕਾਰਾਂ ਵਿਦੇਸ਼ਾਂ ਦੇ ਵਿੱਚ ਅਨਾਜ ਲੈਣ ਗਈਆਂ ਸੀ, ਪਰ ਉਹ ਵਿਦੇਸ਼ਾਂ ਦੇ ਵਿੱਚੋਂ ਇੱਕ ਤਾਂ ਅਨਾਜ ਉਹਨਾਂ ਨੂੰ ਮਹਿੰਗਾ ਮਿਲਿਆ ਅਤੇ ਦੂਜੇ ਨੰਬਰ ਤੇ ਉਹਦੀ ਕੁਆਲਿਟੀ ਵਧੀਆ ਨਹੀਂ ਸੀ। ਉਸ ਤੋਂ ਬਾਅਦ ਉਹ ਸਰਕਾਰਾਂ ਨੇ ਰੁੱਖ ਆਪਣੇ ਪੰਜਾਬ ਵੱਲ ਕੀਤਾ। ਉਹ ਸੱਠ ਇਕਾਹਠ ਦੇ ਵਿੱਚ ਉਦੋਂ ਪੰਜਾਬ ਤੇ ਹਰਿਆਣਾ ਇਕੱਠੇ ਹੁੰਦੇ ਸੀ, ਵੰਡ ਨਹੀਂ ਹੋਈ ਸੀ। ਉਦੋਂ ਉਹ ਸਰਕਾਰਾਂ ਆਪਣੇ ਪੰਜਾਬ ਦੇ ਕੋਲੇ ਗਈਆਂ ਵੀ ਪੰਜਾਬ ਦੇ ਕਿਸਾਨੋ, ਤੁਸੀਂ ਇੱਕ ਤਜਰਬੇਕਾਰ ਕਿਸਾਨ ਹੋ, ਤੁਸੀਂ ਇੱਕ ਮੰਨ ਲਾ ਵੀ ਤੁਹਾਡਾ ਜਿਹੜਾ ਖੇਤ ਹੈ ਪੱਧਰ ਇਲਾਕੇ ਨੇਗੇ, ਤੁਸੀਂ ਜੇ ਦੇਸ਼ ਨੂੰ ਅਨਾਜ ਪੈਦਾ ਕਰਕੇ ਦੇਵੋਗੇ ਤਾਂ ਜੋ ਤੁਹਾਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਆ ਅਸੀਂ ਦੇਵਾਂਗੇ। ਉਸ ਸਮਿਆਂ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਬਲਦਾਂ ਦੇ ਗਲਾਂ ਤੇ ਪੰਜਾਲੀਆਂ ਟੰਗ ਕੇ ਹਲ ਜੋੜ ਕੇ, ਉਸ ਸਮਿਆਂ ਦੇ ਵਿੱਚ ਉਦੋਂ ਟਰੈਕਟਰ ਵੀ ਨਹੀਂ ਹੁੰਦੇ ਸੀਗੇ, ਆਪਣੇ ਖੇਤਾਂ ਦੇ ਵਿੱਚ ਉਸ ਸਮੇਂ 'ਚ ਹਲ ਜੋੜ ਕੇ ਆਪਣੇ ਸਾਢੇ ਤਿੰਨ ਵਜੇ ਚਾਰ ਵਜੇ ਰਾਤ ਨੂੰ ਆਪਣਾ ਤੜਕੇ ਸਵੇਰੇ ਚੱਲ ਪਾਉਂਦੇ ਸੀਗੇ ਖੇਤਾਂ ਨੂੰ। ਸਾਡੀਆਂ ਮਾਵਾਂ ਉਸ ਤੋਂ ਅੱਠ ਨੌ ਵਜੇ ਹਾਜ਼ਰੀ ਦੀ ਰੋਟੀ ਲੈ ਕੇ ਖੇਤ ਪਹੁੰਚਦੀਆਂ ਸੀ, ਸਾਰਾ ਦਿਨ ਆਪਣੇ ਖੇਤਾਂ 'ਚ ਕੰਮ ਧੰਦੇ ਕਰਵਾਉਂਦੀਆਂ ਸੀ, ਸ਼ਾਮ ਨੂੰ ਆ ਕੇ ਚੁੱਲ੍ਹੇ ਚੌਂਕੇ ਦਾ ਕਰਦੀਆਂ ਸੀ। ਤਾਂ ਉਸ ਸਮਿਆਂ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਆਪਣੇ ਦੇਸ਼ ਨੂੰ ਅਨਾਜ ਪੈਦਾ ਕਰਕੇ ਦਿੱਤਾ। ਉਦੋਂ ਐਮਰਜੈਂਸੀ ਲੱਗੀ ਸੀ, ਉਦੋਂ ਸਰਕਾਰਾਂ ਨੇ ਕਹਿਤਾ ਸੀ ਦੇਸ਼ ਦੇ ਆਪਣੇ ਲੋਕਾਂ ਨੂੰ ਵੀ ਤੁਸੀਂ ਇੱਕ ਟਾਈਮ ਰੋਟੀ ਖਾਇਆ ਕਰੋ, ਇੱਕ ਟਾਈਮ ਭੁੱਖੇ ਪਿਆ ਕਰੋ। ਆਪਣੇ ਗੁਰੂਆਂ ਦੇ ਆਪਾਂ ਜੇ ਗੱਲ ਕਰੀਏ, ਬਾਬਾ ਨਾਨਕ ਜੀ ਨੇ ਅੰਤਲੇ ਪੜਾਅ ਜੋ ਆਪਣਾ ਪੱਚੀ ਸਾਲ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਖੇਤੀ ਕਰੀ ਹੈ, ਉੱਥੇ ਆਪਣਾ ਇੱਕ ਹੋਕਾ ਦੇ ਕੇ ਗਏ ਸੀਗੇ, ਕਿਰਤ ਕਰੋ ਨਾਮ ਜਪੋ ਵੰਡ ਸਕੋ ਦਾ ਹੋਕਾ ਦੇ ਕੇ ਗਏ ਸੀਗੇ। ਸੋ ਉਹਨਾਂ ਅਸੀਂ ਕਿਰਤੀ ਲੋਕ ਹਾਂ, ਅਸੀਂ ਮਿਹਨਤਕਸ਼ ਲੋਕ ਹਾਂ, ਆਪਣੇ ਹੱਕ ਲੈਣ ਆਏਗੇ, ਹੱਕ ਲੈ ਕੇ ਜਾਵਾਂਗੇ। ਬਾਕੀ ਸਾਡੇ ਬੀਕੇਯੂ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਜੇਠੂ ਕੇ ਜੀ, ਸਾਡੇ ਕੋਕਰੀ ਕਲਾਂ ਸਾਹਿਬ, ਸਾਡੇ ਗੰਡੂਆ ਸਾਹਿਬ, ਇਹਨਾਂ ਦੇ ਪੁਰਾਣੇ ਵੱਡੇ ਤਜਰਬੇ ਨੇਗੇ। ਇਹਨਾਂ ਦੀ ਗੱਲ ਕਰੀਏ ਵੀ ਸਾਡੇ ਪਿੰਡਾਂ ਦੇ ਵਿੱਚ ਜਿਹੜੀਆਂ ਧੜੇਬੰਦੀਆਂ ਸੀ, ਇਹ ਬੀਕੇਯੂ ਏਕਤਾ ਉਗਰਾਹਾਂ ਨੇ ਉਹ ਧੜੇਬੰਦੀਆਂ ਪਿੰਡਾਂ ਦੇ ਵਿੱਚੋਂ ਖਤਮ ਹੋ ਗਈਆਂ, ਸਾਂਝਾਂ ਪੈਦਾ ਹੋ ਗਈਆਂ ਪਿੰਡਾਂ ਦੇ ਵਿੱਚ। ਅੱਜ ਜੇ ਗੱਲ ਕਰੀਏ ਨਾ, ਆਪਣੇ ਕਿਸਾਨ ਅੰਦੋਲਨਾਂ ਦੇ ਵਿੱਚ ਪਹੁੰਚ ਰਹੇ ਨੇ, ਤਾਂ ਪਿੱਛੋਂ ਪਿੰਡਾਂ ਦੇ ਵਿੱਚ ਨੌਜਵਾਨਾਂ ਨੇ ਵੀਹ ਵੀਹ ਪੱਚੀ ਪੱਚੀ ਜਣਿਆਂ ਦੀਆਂ ਟੋਲੀਆਂ ਬਣਾ ਲੀਆਂ। ਜੋ ਆਪਣੇ ਇੱਥੇ ਧਰਨੇ ਤੇ ਪਹੁੰਚੇ ਨੇ ਕਿਸਾਨ ਭਰਾ, ਉਹਨਾਂ ਦੇ ਖੇਤਾਂ ਦੇ ਵਿੱਚ ਰੇਹ ਜਾਂ ਕੋਈ ਪਾਣੀ ਲਾਉਣਾ ਹੈਗਾ, ਉਹ ਸਾਰਾ ਉੱਥੇ ਉਹ ਕਰ ਰਹੇ ਨੇਗੇ ਜੀ। ਸੋ ਇਸੇ ਤਰ੍ਹਾਂ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਕਮੁੱਠ ਹੋ ਕੇ, ਇਕੱਠੇ ਹੋ ਕੇ ਚੱਲੋ, ਤਾਂ ਜੋ ਆਪਾਂ ਇੱਥੋਂ ਸਫਲਤਾ ਲੈ ਕੇ ਚੱਲੀਏ। ਐਂਡ ਤੇ ਤੁਹਾਨੂੰ ਉਹੀ ਕਹਿੰਦੇ ਆ, ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਜਿੱਤਾਂਗੇ ਜ਼ਰੂਰ ਜਾਰੀ ਜੰਗ ਰੱਖਿਓ, ਜਿੱਤਾਂਗੇ ਜ਼ਰੂਰ ਜਾਰੀ ਜੰਗ ਰੱਖਿਓ। ਬੀਕੇਯੂ ਏਕਤਾ ਉਗਰਾਹਾਂ, ਬੀਕੇਯੂ ਏਕਤਾ ਉਗਰਾਹਾਂ, ਮੋਦੀ ਸਰਕਾਰ। ਜੈ ਜਵਾਨ, ਜੈ ਕਿਸਾਨ।
ਧੰਨਵਾਦ ਜੀ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਾਲੇ ਕਾਨੂੰਨ ਰੱਦ ਕਰੋ। ਹੁਣ ਸਾਡੇ ਨਾਲ ਮਹਾਂਵੀਰ ਸਿੰਘ ਜੀ, ਇਹਨਾਂ ਤੋਂ ਬਾਅਦ ਸਾਡੇ ਇੱਕ ਗਾਇਕ ਨੇ Gagan Kokri ਕਲਾਂ, ਉਹ ਸਟੇਜ ਦੇ ਨੇੜੇ ਰਹਿਣ। ਆਓ।
ਵਾਹਿਗੁਰੂ ਕੀ ਖਾਲਸਾ, ਵਾਹਿਗੁਰੂ ਕੀ ਫਤਿਹ। ਨਿਰਾਕਾਰ ਨਿਰਲੇਪ ਅਨੂਪਮ, ਸ੍ਰਿਸ਼ਟੀ ਕੇ ਕਰਤਾਰ ਤੁਮ ਹੀ ਹੋ। ਅਜਰ ਅਮਰ ਅਭੈ ਅਬਿਨਾਸੀ, ਸਬਕੇ ਪਾਲਨਹਾਰ ਤੁਮ ਹੀ ਹੋ। ਰਿਸ਼ੀ ਮੁਨੀ ਸੰਨਿਆਸੀ ਯੋਗੀ, ਗਿਆਨ ਕੇ ਦਾਤਾਰ ਤੁਮ ਹੀ ਹੋ। ਨਿਆਇਕਾਰੀ ਦਿਆਲੂ ਵਿਆਪਕ, ਆਨੰਦ ਕੇ ਭੰਡਾਰ ਤੁਮ ਹੀ ਹੋ। ਨਿਆਇ ਅੰਤ ਅਨਾਦਿ ਅੰਤਰਯਾਮੀ, ਕਾਲ ਰੂਪ ਸ਼ਿੰਗਾਰ ਤੁਮ ਹੀ ਹੋ। ਵੇਦ ਸ਼ਾਸਤਰ ਕਰੈ ਸਤੂਤੀ, ਬਰਮਾਨੰਦ ਆਧਾਰ ਤੁਮ ਹੀ ਹੋ। ਬਜ਼ੁਰਗੋ, ਨੌਜਵਾਨ ਸਾਥੀਓ, ਮੇਰੀ ਮਾਤਰ ਸ਼ਕਤੀ, ਇੱਕ ਕਿਸਾਨ ਮਜ਼ਦੂਰਾਂ ਦਾ ਭਜਨ ਸੁਣਾਵਾਂ, ਸੇ ਧਿਆਨ ਸੁਣਿਓ। ਉਲਟੀ ਗੰਗਾ ਪਹਾੜ ਚੜ੍ਹੇ ਯੂ ਮਨ ਨਜ਼ਾਰਾ ਦੇਖ ਲਿਆ, ਔਰ ਖੇਤੀ ਕਰਤਾ ਭੂਖਾ ਮਰਤਾ ਯੂ ਜ਼ਮੀਂਦਾਰਾ ਦੇਖ ਲਿਆ। ਗਾय और भैंस बंधी घर भीतर कई कई बंदरी सैं झोटी, उनके घर में जाके देखा चुपड़ी खावे रोटी, और दूध बेच रे चाह पी रे भाई तन पर नहीं लंगोटी, और दस किले बाड़ी के बोरे नहीं गात पे बोडी, और डांगर कोन्या जिनके बाहर ने उनके बारा देख लिया, और खेती करता भूखा मरता यू जमींदारा देख लिया।
छह ऋतु छह ऋतु बारह मास कदे कुटुंब रहना ठाली। आप खेत में हल जोड़े भाई रोटी लियावे घर आली। छोरी गोबर इकट्ठा करी छोरा जा रहा पाड़ी। इतनी मेहनत से भाइयों उसके घर कंगाली। और नहीं देखे ढूंढता रे मने टूटिया डारा देख लिया। खेती करता भूखा मरता यू जमींदारा देख लिया। इस राम राज में बुरी दशा किसकी है देख ले, सड़क पे बैठे यू भाई कहता नहीं सड़क पे बैठे। इस राम राज में बुरी दिशा मजदूर किसाना की, और मेल करो मजदूर किसानों या बात से ध्यान की। और क्रूर निंदा इस पर रहती हरदम भगवान की, और तेरे ऊपर कैंची चलती सदा धनवान की। लठ बजता और कुणबा पिटता मन्ने थारा देख लिया, और खेती करता भूखा मरता यू जमींदारा देख लिया। तेरे ऊपर ऐश उड़ाता सारा देश दिखाई दे, और दुनिया घूमे कारा में तेरी पैदल रेस दिखाई दे। टूटे लितर पाटे वस्त्र मैला बेस दिखाई दे, और दुनिया के तो कई ड्रेस तेरा एक एक ड्रेस ले रहे हो। दुनिया के तो कई ड्रेस तेरा एक ड्रेस दिखाई दे। और मंगल वैद का यू पूरा आदर है मन्ने थारा देख लिया, और खेती करता भूखा मरता यू जमींदारा देख लिया। ओम।
ਧੰਨਵਾਦ ਜੀ। ਲਾਈਟ ਬਾਕੀ। ਹੈਲੋ, ਇੱਕ ਬੇਨਤੀ ਆ ਭਰਾਵੋ, ਜਾਣੀ ਕੋਈ ਭਰਾ ਇੱਕ ਪਾਣੀ ਵਾਲਾ ਟੈਂਕਰ ਜਾਣੀ ਉਹ ਭਰਾ ਤੋਂ ਲੈ ਗਿਆ, ਘੱਟੋ ਘੱਟ ਇੱਕ ਹਫ਼ਤਾ ਹੋ ਗਿਆ ਉਸ ਟੈਂਕਰ ਨੂੰ ਗਏ ਨੂੰ। ਉਸ ਭਰਾ ਨੇ ਆਪਣਾ ਮੋਬਾਈਲ ਨੰਬਰ ਵੀ ਦਿੱਤਾ ਹੈ, ਮੋਬਾਈਲ ਨੰਬਰ ਉਹ ਉਠਾ ਨਹੀਂ ਰਿਹਾ। ਕਿਰਪਾ ਕਰਕੇ ਜੇ ਕੋਈ ਵੀ ਭਰਾ ਇਹ ਟੈਂਕਰ ਲੈ ਕੇ ਗਿਆ, ਉਹ ਉਹ ਪਾਣੀ ਵਾਲਾ ਟੈਂਕਰ ਉਸ ਭਰਾ ਨੂੰ ਵਾਪਸ ਕਰ ਦੇ, ਕਿਉਂਕਿ ਉਹ ਭਰਾ ਵੱਡੀ ਗਿਣਤੀ 'ਚ ਆਪਣੇ ਸੇਵਾ ਕਰ ਰਹੇ ਨੇ, ਪਾਣੀ ਪਹੁੰਚਾ ਰਹੇ ਨੇ। ਜੇ ਲੋੜ ਹੈ ਉਹਨਾਂ ਨੂੰ ਦੱਸ ਦਿਓ, ਪਰ ਆਹ ਠੀਕ ਨੇ ਵੀ ਟੈਂਕਰ ਲਿਜਾ ਕੇ ਮੁੜ ਕੇ ਉਹਨਾਂ ਨਾਲ ਗੱਲ ਨਾ ਕਰੋ, ਇਹ ਜਣੀ ਭਰਾਵੋ ਮਾੜੀ ਗੱਲ ਹੈ। ਉਹਦਾ ਨੰਬਰ ਜੇ ਕਢਾ ਲਿਆ, ਉਹਦੀ ਡਿਟੇਲ ਕਾਲ ਕੱਢ ਨਿਕਲ ਸਕਦੀ ਹੈ, ਫੇਰ ਭਰਾਵੋ ਗੁੱਸਾ ਹੁੰਦਾ। ਇਸ ਕਰਕੇ ਬੇਨਤੀ ਹੈ, ਉਦੋਂ ਪਹਿਲੇ ਜਿਹੜਾ ਉਹ ਟੈਂਕਰ ਹੈ ਜ਼ਰੂਰ ਉਹਨਾਂ ਨੂੰ ਵਾਪਸ ਕਰ ਦਿਓ। ਹੁਣ ਸਾਡੇ ਨਾਲ Gagan Kokri ਕਲਾਂ ਇੱਕ ਗੀਤ ਕਹਿਣਗੇ, ਇਹਨਾਂ ਤੋਂ ਬਾਅਦ ਸਵਰਨ ਸਿੰਘ ਜੀ ਸੰਧੂ ਉਹ ਤਿਆਰ ਰਹਿਣ। ਆਓ ਜੀ।
ਸਤਿ ਸ੍ਰੀ ਅਕਾਲ ਜੀ। ਚੱਲਦਾ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਸਲ 'ਚ ਮੈਨੂੰ ਪਤਾ ਨਹੀਂ ਸੀਗਾ ਬਈ ਇੱਥੇ ਐਡਾ ਵੱਡਾ ਧਰਨਾ, ਐਡਾ ਵੱਡਾ ਇਕੱਠ ਜਿਹੜਾ ਇੱਥੇ ਹੋਇਆ ਹੋਇਆ। ਮੈਂ ਸਵੇਰੇ ਮੇਰੇ ਪਿੰਡ ਦੀਆਂ ਬੀਬੀਆਂ ਦੇ ਨਾਲ ਮੈਂ ਰਾਤ ਹੀ ਲੈਂਡ ਹੋਇਆ ਅਮਰੀਕਾ ਤੋਂ, ਤੇ ਸਿੱਧਾ ਆ ਕੇ ਮੈਂ ਸਾਡੇ ਪਿੰਡ ਦਾ ਲੰਗਰ ਲੱਗਿਆ ਜੀ ਇੱਥੇ, ਤੇ ਮੈਂ ਉੱਥੇ ਸੇਵਾ ਕਰ ਰਿਹਾ ਸੀਗਾ। ਨਾਲ ਨਾਲ ਮੈਂ ਇਹ ਵੀ ਗੱਲ ਤੁਹਾਨੂੰ ਕਹਿ ਦਿਆਂ ਵੀ ਕਿਉਂਕਿ ਇਹ ਇੱਕ ਪੁੰਨ ਦਾ ਕੰਮ ਆ, ਸਾਡੇ ਪਿੰਡ ਵਾਲਿਆਂ ਨੇ ਅਸੀਂ ਸਾਰਿਆਂ ਨੇ ਰਲ ਕੇ ਲਾਇਆ ਹੋਇਆ। ਜੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਉਧਰ ਦੀ ਲੰਘ ਰਹੇ ਹੋ, ਪੈਟਰੋਲ ਪੰਪ ਤੇ ਸਾਡੇ ਪਿੰਡ ਦਾ ਲੰਗਰ ਆ, ਜ਼ਰੂਰ ਜਾਇਓ, ਅਸੀਂ ਸਾਰੇ ਪਿੰਡ ਵਾਲਿਆਂ ਨੇ ਰਲ ਕੇ ਲਾਇਆ। ਸੋ ਮੇਰੇ ਪਿੰਡ ਦੀਆਂ ਬੀਬੀਆਂ ਨੇ ਮੈਨੂੰ ਦੱਸਿਆ ਵੀ ਇੱਥੇ ਸਟੇਜ ਆ ਤੇ ਤੂੰ ਆਉਣਾ ਹੀ ਆਉਣਾ ਆ ਉੱਥੇ। ਤੇ ਸੋ ਮੈਂ ਕੋਈ ਕਲਾਕਾਰ, ਕੋਈ ਗਾਇਕ ਜਾਂ ਕੋਈ ਇਹੋ ਜਿਹੀ ਕੋਈ ਐਕਟਰ ਇਹੋ ਜਿਹਾ ਬਣ ਕੇ ਕੋਈ ਚੀਜ਼ ਨਹੀਂ ਆਇਆ ਜੀ, ਕੋਈ ਵੀ ਨਹੀਂ ਆਇਆ ਸਾਡੇ ਤੋਂ ਜਿੰਨੇ ਵੀ ਕਲਾਕਾਰ ਆਏ ਆ, ਕਿਉਂਕਿ ਅਸੀਂ ਸਾਰੇ ਕਿਸਾਨੀ ਨੂੰ ਬਿਲੋਂਗ ਕਰਦੇ ਆ। ਜੇ ਮੈਂ ਅੱਜ ਗਾਉਣਾ ਆ ਤੇ ਜੇ ਮੇਰੇ ਪ੍ਰੋਗਰਾਮ ਲੱਗਦੇ ਆ, ਉਹ ਵੀ ਕਿਸਾਨਾਂ ਦੇ ਮੁੰਡਿਆਂ ਦੇ ਜਦੋਂ ਵਿਆਹ ਹੁੰਦੇ ਆ, ਕੁੜੀਆਂ ਦੇ ਵਿਆਹ ਹੁੰਦੇ ਆ, ਉਹ ਸਾਡੀ ਕਿਰਤ ਕਮਾਈ 'ਚ ਹਿੱਸਾ ਪਾਉਂਦੇ ਆ। ਜੇ ਔਰ ਮੈਂ ਕਿਸਾਨ ਦਾ ਮੁੰਡਾ ਆ, ਮੇਰੇ ਬਾਪੂ ਨੇ ਮੈਨੂੰ ਖੇਤੀ ਕਰਕੇ ਪੜ੍ਹਾਇਆ, ਬਾਹਰ ਪੜ੍ਹਾਇਆ, ਔਰ ਮੇਰੇ ਵਰਗੇ ਕਈ ਨੌਜਵਾਨ ਨੇ ਜਿਹੜੇ ਖੇਤੀ ਤੋਂ ਵੱਡੇ ਹੋਏ ਆ। ਸੋ ਮੈਂ ਜਦੋਂ ਬਾਹਰ ਬੈਠਾ ਉੱਥੇ ਤੁਹਾਡੀਆਂ ਵੀਡੀਓ, ਤੁਹਾਡੇ ਸਾਡੇ ਪਿੰਡ ਦੀਆਂ ਟਰਾਲੀਆਂ ਇੱਧਰ ਨੂੰ ਚੱਲਦੀਆਂ, ਮੇਰੀਆਂ ਮਾਤਾਵਾਂ, ਚਾਚੀਆਂ, ਤਾਈਆਂ ਸਾਰੀਆਂ ਵਿੱਚ ਬੈਠੀਆਂ ਜਦੋਂ ਮੈਂ ਦੇਖਦਾ ਸੀ ਤਾਂ ਮੈਨੂੰ ਇਹ ਜ਼ਰੂਰ ਅੰਦਰ ਹੁੰਦਾ ਸੀ ਵੀ ਮੈਂ ਵੀ ਜਾਣਾ ਆ ਉੱਥੇ। ਪਰ ਮੈਂ ਥੋੜ੍ਹੀ ਜਿਹੀ ਇਹ ਵੀ ਚੀਜ਼ ਮੇਰੇ ਦਿਮਾਗ ਦੇ ਵਿੱਚ ਸੀ ਬਈ ਜੇ ਮੈਂ ਜਾਵਾਂ ਤੇ ਮੈਨੂੰ ਪਤਾ ਹੋਵੇ ਕਿ ਮੈਂ ਸਹੀ ਆ। ਸੋ ਮੈਨੂੰ ਪੰਜ ਚਾਰ ਦਸ ਦਿਨ ਜਿਹੜੇ ਲੱਗ ਗਏ ਤੇ ਮੈਂ ਉਹਦਾ ਕਰੋਨਾ ਟੈਸਟ ਕਰਾ ਕੇ ਓਕੇ ਕਰਾ ਕੇ ਤਾਂ ਆਇਆ, ਕਿਉਂਕਿ ਆਪਾਂ ਬੰਬ ਬਣ ਕੇ ਨਹੀਂ ਜਾਣਾ ਉੱਥੇ, ਕਿਉਂਕਿ ਕੋਈ ਵੀ ਉਹਨਾਂ ਨੇ ਸ਼ਾਂਤੀਪੂਰਵਕ ਤਰੀਕੇ ਨਾਲ ਹੁਣ ਤੱਕ ਨਿਭਾਇਆ। ਮੇਰੀ ਜ਼ਿੰਦਗੀ ਦੇ ਵਿੱਚ ਮੈਂ ਰੀਸੈਂਟ ਗੱਲ ਕਰਾਂ ਤਾਂ ਦੋ ਤਿੰਨ ਇਹੋ ਜਿਹੇ ਪ੍ਰੋਟੈਸਟ ਹੋਏ ਆ ਜਿਹੜੇ ਦੋ ਤਿੰਨਾਂ ਦਿਨਾਂ ਬਾਅਦ ਹੀ ਖਿਲਰੇ ਆ। ਪਰ ਇਹ ਜਿਹੜਾ ਅੰਦੋਲਨ ਆ, ਇਹ ਇੱਕ ਦੁਨੀਆ ਦੇ ਲੋਕਾਂ ਲਈ ਇੱਕ ਐਜੂਕੇਸ਼ਨ ਜਾਂ ਸਿਸਟਮ ਦੇ ਵਿੱਚ ਉਹਨਾਂ ਨੂੰ ਸਮਝਣ ਵਾਲਾ ਵਾ। ਅਮਰੀਕਾ ਦਾ ਰਾਸ਼ਟਰਪਤੀ ਵੀ ਇਹਦੇ ਬਾਰੇ ਦੇਖੂਗਾ, ਜੋ ਬਾਈਡਨ, ਪੁਤਿਨ ਵੀ ਦੇਖੂਗਾ ਰਸ਼ੀਆ ਦਾ, ਜਿੰਨੇ ਸਾਡੇ, ਮੈਂ ਆਸਟ੍ਰੇਲੀਆ ਰਹਿਣਾ, ਸਾਡਾ ਸਕਾਟ ਮੋਰਿਸਨ, ਜਿੰਨੇ ਵੀ ਲੀਡਰ ਨੇ ਪੰਜਾਬ ਦੇ ਜਾਂ ਬਾਹਰਲੇ ਜਿੰਨੇ ਵੀ ਲੀਡਰ ਨੇ, ਉਹ ਇਹਦੇ ਬਾਰੇ ਸੋਚਿਆ ਕਰਨਗੇ, ਸਮਝਿਆ ਕਰਨਗੇ ਕਿ ਇਹ ਅੰਦੋਲਨ ਜਿਹੜਾ ਇੰਨਾ ਟਾਈਮ ਕਿਵੇਂ ਚੱਲਿਆ, ਇਹਦੇ ਪਿੱਛੇ ਕੀ ਵੱਡਾ ਹੱਥ ਸੀ ਕਿ ਅੱਜ ਅਸੀਂ ਵੀਹ ਦਿਨ ਬਾਅਦ, ਪੱਚੀ ਦਿਨ ਬਾਅਦ ਵੀ ਸ਼ਾਂਤੀਪੂਰਵਕ ਤਰੀਕੇ ਨਾਲ ਬੈਠੇ ਹਾਂ ਔਰ ਸਰਕਾਰਾਂ ਦਾ ਇੰਨਾ ਹੌਸਲਾ ਨਹੀਂ ਪੈ ਰਿਹਾ ਕਿ ਸਾਨੂੰ ਉਹ ਆ ਕੇ ਹਟਾ ਸਕਣ, ਸਾਡੀਆਂ ਬੀਬੀਆਂ ਨੂੰ ਕਹਿਣ ਇੱਥੋਂ ਜਾਓ। ਦੂਜੀ ਚੀਜ਼ ਇਹ ਆ, ਮੈਨੂੰ ਬੜਾ ਦੁੱਖ ਲੱਗਿਆ ਜਦੋਂ ਟੀਵੀਆਂ ਤੇ ਮੈਂ ਅਲ ਜਜ਼ੀਰਾ ਤੇ ਇੰਟਰਵਿਊ ਦੇਖ ਰਿਹਾ ਸੀ, ਉਹਦੇ ਵਿੱਚ ਵੀ ਕਹਿ ਰਹੇ ਸੀ ਕਿ ਇਹ ਜੀ ਇਹਨਾਂ ਪਿੱਛੇ ਮਾਓਵਾਦੀਆਂ ਦਾ ਹੱਥ ਆ, ਅੱਤਵਾਦੀਆਂ ਦਾ ਹੱਥ ਆ, ਖਾੜਕੂ ਨੇ ਇਹ।
ਜੇ ਤੁਹਾਨੂੰ ਲੱਗਦਾ, ਮੈਂ ਤਾਂ ਆਪਦੀ ਐਗਜ਼ਾਮਪਲ ਦੇਵਾਂਗਾ, ਜੇ ਤੁਹਾਨੂੰ ਲੱਗਦਾ ਸਾਡੇ ਪਿੰਡ ਦੀਆਂ ਬੀਬੀਆਂ ਜਿਹੜੀਆਂ ਇੱਥੇ ਬੈਠੀਆਂ ਆ ਉਹ ਖਾੜਕੂ ਨੇ, ਤਾਂ ਮੈਂ ਵੀ ਖਾੜਕੂ ਆ। ਤੇ ਜੇ ਤੁਸੀਂ ਇਹ ਕਹਿਣਾ ਬੰਦ ਕਰੋ, ਕਿਉਂਕਿ ਲੋਕਾਂ ਨੇ ਕੱਲ੍ਹ ਨੂੰ ਤੁਹਾਨੂੰ ਇਹ ਕਹਿਣਾ ਵੀ ਅਸੀਂ ਫਿਰ ਵੱਡੇ ਹੋ ਕੇ ਖਾੜਕੂ ਬਣਨਾ, ਕਿਉਂਕਿ ਜੇ ਖਾੜਕੂ ਇੰਨੇ ਸੁਚੱਜੇ ਤਰੀਕੇ ਨਾਲ ਬੈਠਦੇ ਨੇ, ਇੰਨੀਆਂ ਚੀਜ਼ਾਂ ਕਰਦੇ ਨੇ, ਤਾਂ ਫਿਰ ਉਹਨਾਂ ਦਾ ਤਾਂ ਹਰ ਕੋਈ ਬੰਦਾ ਚੰਗੀ ਚੀਜ਼ ਨੂੰ ਅਪਣਾਉਂਦਾ, ਉਹ ਕਹਿਣਗੇ ਅਸੀਂ ਵੀ ਇਹ ਚੀਜ਼ ਅਪਣਾਈਏ। ਸੋ ਮੈਂ ਗੁਜ਼ਾਰਿਸ਼ ਕਰਦਾ ਸਾਡੇ ਨੈਸ਼ਨਲ ਮੀਡੀਆ ਨੂੰ ਕਿ ਖਾੜਕੂ ਕਹਿਣਾ ਬੰਦ ਕਰੋ। ਸਭ ਤੋਂ ਪਹਿਲਾਂ ਇਸ ਅੰਦੋਲਨ ਨੂੰ ਖਾੜਕੂਵਾਦ ਨਾਲ ਰਿਲੇਟ ਕਰਨਾ ਬੰਦ ਕਰੋ। ਇਹ ਅੰਦੋਲਨ ਸਾਡਾ ਸਭ ਦਾ ਆ, ਸਾਂਝਾ ਆ। ਹਰ ਇੱਕ ਕਿਸਾਨ ਦਾ ਪੁੱਤਰ, ਕਿਸਾਨ ਜਾਂ ਜਿਹੜਾ ਬਾਪੂ ਆ, ਉਹ ਸਾਰੇ, ਜਾਂ ਕੋਈ ਕਿਸਾਨ ਦੀ ਵਾਈਫ ਆ, ਕਿਸਾਨ ਦੀ ਮਾਂ ਆ, ਉਹ ਸਾਰੇ ਭੈਣ ਆ, ਇਹ ਸਾਡਾ ਸਾਰਿਆਂ ਦਾ ਅੰਦੋਲਨ ਆ ਜੀ। ਸੋ ਮੈਂ ਜ਼ਿਆਦਾ ਟਾਈਮ ਤਾਂ ਲੈਣਾ ਨਹੀਂ। ਮੈਂ ਤਾਂ ਗਾਇਕ ਵੀ ਜੱਟ ਔਡੀਆਂ 'ਚ ਘੁੰਮਦਾ ਫਿਰੇ ਇੱਕ ਬਾਪੂ ਵਾਲੇ ਫੋੜ ਕਰਕੇ, ਮੈਨੂੰ ਆਹ ਗਾਣੇ ਤੋਂ ਮੈਂ ਗਾਇਕ ਬਣਿਆ। ਔਰ ਸਾਡੇ ਤਾਂ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਜਿਹੜਾ ਕਿਸਾਨੀ ਆ ਭਰੀ ਪਈ ਆ ਸਾਡੇ ਗਾਣਿਆਂ ਦੇ ਵਿੱਚ। ਮੈਂ ਸਲੂਟ ਕਰਦਾ ਸਾਡੇ ਜਿੰਨੇ ਕਲਾਕਾਰ ਭਰਾ ਜਿਹੜੇ ਇਸ ਅੰਦੋਲਨ ਦੇ ਵਿੱਚ ਉਹਨਾਂ ਨੇ ਅੱਗੇ ਹੋ ਕੇ ਸਪੋਰਟ ਕੀਤੀ ਆ। ਮੈਂ ਵੀਡੀਓ ਦੇਖਦਾ ਸੀਗਾ ਆਪਣਾ ਜਸ ਬਾਜਵਾ ਵੀਰ, ਦੀਪ ਸਿੱਧੂ, ਲੱਖਾ ਸਿਧਾਣਾ, ਜਿੰਨੇ ਵੀ ਆਗੂ ਨੇ ਕਿਸਾਨ ਯੂਨੀਅਨਾਂ ਦੇ, ਸਾਡੇ ਪਿੰਡ ਦੇ ਵੀ ਆਗੂ ਨੇ। ਇੱਕ ਹੋਰ ਛੋਟੀ ਜਿਹੀ ਗੱਲ ਦੱਸਦਾ ਵੀ ਜਦੋਂ ਮੈਂ ਛੋਟਾ ਹੁੰਦਾ ਸੀਗਾ, ਸਾਡੇ ਘਰੇ ਕਿਸਾਨ ਯੂਨੀਅਨ ਵਾਲੇ ਪਰਚੀ ਕੱਟਣ ਆਉਂਦੇ ਹੁੰਦੇ ਸੀਗੇ, ਤੇ ਮੈਂ ਕਦੇ ਜ਼ਿੰਦਗੀ ਦੇ ਵਿੱਚ ਅਹਿਸਾਸ ਨਹੀਂ ਕੀਤਾ ਕਿ ਕਿਸਾਨ ਯੂਨੀਅਨ ਦੇ ਜਿਹੜੇ ਲੀਡਰ ਨੇ ਉਹ ਕੀ ਕਰਦੇ ਨੇ। ਮੈਂ ਡੈਡੀ ਨੂੰ ਪੁੱਛਣਾ, ਕਿਉਂਕਿ ਟੂਰਨਾਮੈਂਟ ਦੀ ਪਰਚੀ ਕੱਟਣ ਆਉਂਦੇ ਹੁੰਦੇ ਸੀਗੇ, ਇੱਕ ਕਿਸਾਨ ਯੂਨੀਅਨ ਵਾਲੇ ਆਉਂਦੇ ਸੀ, ਉਹ ਸਾਡੇ ਚਾਚੇ ਤਾਏ ਹੁੰਦੇ ਸੀਗੇ। ਅਸੀਂ ਉਹਨਾਂ ਨੂੰ ਸਮਝਣਾ ਵੀ ਇਹ ਤਾਂ ਵਿਹਲੇ ਨੇ, ਇਹਨਾਂ ਨੇ ਤਾਂ ਬਸ ਜਾਣਾ, ਜਾ ਕੇ ਆ ਜਾਣਾ, ਕੋਈ ਇਹਨਾਂ ਦਾ ਕੋਈ ਕੰਮਕਾਰ ਨਹੀਂਗਾ। ਪਰ ਇਹ ਅੰਦੋਲਨ ਨੇ ਉਹਨਾਂ ਦੀ ਇੰਨੇ ਸਾਲ ਦੀ ਮਿਹਨਤ ਜਿਹੜੀ ਉਹ ਲੋਕਾਂ ਸਾਹਮਣੇ ਰੱਖਤੀ ਆ। ਸੋ ਮੈਂ ਜੇ ਹੁਣ ਤੱਕ ਇਹੋ ਜਿਹੀ ਕਦੇ ਦਿਮਾਗ ਦੇ ਵਿੱਚ ਗੱਲ ਆਈ ਹੋਵੇ ਤੇ ਮੈਂ ਉਹਦੀ ਆਪਣੇ ਆਪ ਤੋਂ ਮਾਫੀ ਮੰਗਦਾ। ਤੇ ਅੱਜ ਤੋਂ ਬਾਅਦ ਸਾਡੇ ਪਿੰਡ ਦੇ ਜਿੰਨੇ ਵੀ ਕਿਸਾਨ ਯੂਨੀਅਨ ਦੇ ਬੰਦੇ ਨੇ, ਸਾਡੇ ਬਜ਼ੁਰਗ ਨੇ, ਚਾਚੇ ਤਾਏ ਨੇ, ਖੁੱਲ੍ਹ ਕੇ ਮੈਂ ਉਹਨਾਂ ਦੀ ਸਪੋਰਟ ਕਰਦਾ ਔਰ ਫਿਊਚਰ ਦੇ ਵਿੱਚ ਵੀ ਕਰੂੰਗਾ। ਸੋ ਇੱਕ ਵਾਰੀ ਆਪਣੇ ਨਾਂ ਤੇ ਜਿੰਨੇ ਤੁਸੀਂ ਜਾਣੇ ਬੈਠੇ ਹੋ ਇੱਥੇ, ਆਪਣੇ ਨਾਂ ਤੇ ਨਾਅਰਾ ਲਾਉਣਾ ਸੀ, ਕਿਉਂਕਿ ਮੈਂ ਅਸਲ 'ਚ ਮੈਂ ਸੁੱਤਾ ਨਹੀਂ ਜੀ, ਮੈਂ ਆਇਆ ਆ ਕੇ ਸਿੱਧਾ ਉੱਥੇ ਰੋਟੀਆਂ ਲਾਉਣ ਲੱਗ ਗਿਆ। ਇੱਥੇ ਸਾਡਾ ਲੰਗਰ ਆ, ਇੱਕ ਥੋੜ੍ਹਾ ਜਿਹਾ ਪਿੱਛੇ ਲੱਗਿਆ ਹੋਇਆ, ਉੱਥੋਂ ਸਿੱਧਾ ਉੱਠ ਕੇ ਹੁਣ ਇੱਥੇ ਆ ਗਿਆ। ਹੁਣ ਮੈਂ ਜਾ ਕੇ ਹਜੇ ਘਰੇ ਜਾਣਾ ਜੀ, ਮੈਨੂੰ ਤਿੰਨ ਕੁ ਦਿਨ ਹੋ ਗਏ ਟਰੈਵਲ ਕਰਦੇ ਨੂੰ, ਪਰ ਤੁਹਾਨੂੰ ਦੇਖ ਕੇ ਸਾਰੀ ਥਕਾਵਟ ਹੀ ਦੂਰ ਹੋ ਜਾਂਦੀ ਆ। ਸੋ ਇੱਕ ਵਾਰੀ ਨਾਅਰਾ ਲਾਉਣਾ, ਕਿਸਾਨ ਮਜ਼ਦੂਰ ਏਕਤਾ, ਸਾਡੇ ਹੱਕ ਇੱਥੇ ਰੱਖ। Thank you ਜੀ, thank you, thank you.
ਧੰਨਵਾਦ ਜੀ। ਜਿਹੜੇ।